Punjab job help channel ਵਿੱਚ ਤੁਹਾਡਾ ਸਵਾਗਤ ਆ। ਅੱਜ ਅਸੀਂ ਤੁਹਾਨੂੰ AAI ਜੂਨੀਅਰ executive online form 2025 ਦੀ ਰਿਕਰੂਟਮੈਂਟ ਬਾਰੇ ਦੱਸਣ ਜਾ ਰਹੇ ਹਾਂ। AAI ਯਾਨੀ ਕਿ ਏਅਰਪੋਰਟ ਅਥਾਰਟੀ ਆਫ ਇੰਡੀਆ ਦੀ ਇਹ ਵੈਕੰਸੀ ਆਈ ਆ, ਜਿਸ ਵਿੱਚ ਕਿ 7 ਅਪ੍ਰੈਲ ਨੂੰ ਇਹ ਵੈਕੰਸੀ ਰਿਲੀਜ਼ਡ ਹੋਈ ਆ। ਜੂਨੀਅਰ executive ਦੀ ਇਸ ਵਿੱਚ ਵੈਕੰਸੀਆਂ ਨੇ, 309 ਪੋਸਟਾਂ ਨੇ। ਇਸ ਪੋਸਟ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ BSc, BTech, BA ਹੋਣੀ ਜ਼ਰੂਰੀ ਆ। ਇਸ ਦੀ ਡੇਟਸ ਦੀ ਗੱਲ ਕਰ ਲਈਏ ਤਾਂ ਇਹ ਜੋ ਫਾਰਮ ਨੇ 25 ਅਪ੍ਰੈਲ ਤੋਂ ਸਟਾਰਟ ਹੋ ਕੇ 24 ਮਈ 2025 ਤੱਕ ਅਪਲਾਈ ਹੋਣੇ ਨੇ। ਇਸ ਵਿੱਚ ਜੋ ਫੀਸ ਰੱਖੀ ਗਈ ਹੈ, ਜਨਰਲ, OBC ਤੇ EWS candidates ਲਈ 1000 ਰੁਪਏ ਹੈਗੀ, ਪਰ SC, ST, PWD, female candidates, apprentice ਦੇ ਲਈ ਐਗਜ਼ੈਂਪਟਡ, ਯਾਨੀ ਕਿ ਕੋਈ ਵੀ ਫੀਸ ਨਹੀਂ ਆ। ਏਜ ਦੀ ਗੱਲ ਕਰ ਲਈਏ ਤਾਂ 24 ਮਈ 2025 ਤੱਕ ਤੁਹਾਡੀ ਏਜ ਵੱਧ ਤੋਂ ਵੱਧ 27 ਸਾਲ ਦੀ ਹੋਣੀ ਜ਼ਰੂਰੀ ਆ ਤੇ ਏਜ ਰਿਲੈਕਸੇਸ਼ਨ ਵੀ ਇਸ ਵਿੱਚ ਰੂਲਸ ਦੇ ਮੁਤਾਬਿਕ ਦਿੱਤੀ ਜਾਣੀ ਆ। ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਸਾਡੇ ਕੋਲੋਂ ਚਾਹੁੰਦੇ ਹੋ, ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ। ਹੋਰ ਜਾਣਕਾਰੀ ਲਈ ਤੁਸੀਂ ਇਸ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਇਸ ਦੀ ਚੈੱਕ ਕਰ ਲੈਣੀ ਆ। ਤੁਸੀਂ ਸਾਡੇ ਕੋਲੋਂ ਘਰ ਬੈਠੇ ਇੰਟਰਨੈਟ ਕੈਫੇ ਦਾ ਤੇ ਨਾਲ ਹੀ ਸੇਵਾ ਕੇਂਦਰ ਦੇ ਫਾਰਮ ਅਪਲਾਈ ਦਾ ਕੰਮ ਵੀ ਸਿੱਖ ਸਕਦੇ ਹੋ ਤੇ ਇਸ ਤੋਂ ਬਿਨਾਂ ਤੁਸੀਂ ਸਾਡੇ ਕੋਲੋਂ ਕੰਪਿਊਟਰ ਕੋਰਸ ਵੀ ਘਰ ਬੈਠੇ ਕਰ ਸਕਦੇ ਹੋ।